ਮਾਮਾ ਮੈਂ ਮਾਰਿਆ ਗਿਆ।
ਉਹਨਾਂ ਨੂੰ ਬੁਲਾਓ ਤੁਸੀਂ, ਧੋਤੀ ਵਾਲੇ ਆਉਣ ਸਾਹਮਣੇ ਸਾਡੇ, ਮਾਲਕ ਆਉਣ ਯਾਰ ਸਾਡੇ ਸਾਹਮਣੇ, ਅਸੀਂ ਵੀ ਆਉਣੇ। ਕੌਣ ਇੱਥੇ? ਉਹ ਆਉਣਗੇ ਬਾਈ, ਉਹ ਆਉਣਗੇ ਇੱਥੇ।
ਦੋ ਮਾਸੂਮ ਛੋਟੇ-ਛੋਟੇ ਬੱਚੇ ਅੱਜ ਅਨਾਥ ਹੋ ਗਏ। ਉਹਨਾਂ ਦੇ ਮਾਤਾ-ਪਿਤਾ ਨੂੰ ਸੜਕ ਤੇ ਹੀ ਖਤਮ ਕਰ ਦਿੱਤਾ ਗਿਆ। ਲੁਧਿਆਣਾ ਦੇ ਪਿੰਡ ਪੱਠਾ ਧੂਆਂ ਦੇ ਵਿੱਚ ਇੱਕ ਦਰਦਨਾਕ ਟਰੱਕ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਪਤੀ ਪਤਨੀ ਦੀ ਜਾਨ ਗਈ। ਟਰੱਕ ਚਾਲਕ ਦੀ ਅਣਗਹਿਲੀ ਦੇ ਕਾਰਨ ਇੱਕ ਹੱਸਦਾ ਵਸਦਾ ਪਰਿਵਾਰ ਉਜੜ ਗਿਆ। ਦੱਸਿਆ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਨਸ਼ਾ ਕੀਤਾ ਹੋਇਆ ਸੀ। ਟਰੱਕ ਡਰਾਈਵਰ ਨੂੰ ਪੁਲਿਸ ਨੇ ਕਾਬੂ ਤਾਂ ਕਰ ਲਿਆ, ਪਰ ਇੱਧਰ ਇਸ ਉਜੜੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਪ੍ਰਦੀਪ ਸਿੰਘ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ ਅਤੇ ਉਸ ਦੀ ਪਤਨੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਿਕਾ ਸੀ। ਹਾਦਸਾ ਹੀ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋਵੇਂ ਹੀ ਪਤੀ ਪਤਨੀ ਮੌਕੇ ਤੇ ਦਮ ਤੋੜ ਗਏ। ਮ੍ਰਿਤਕਾਂ ਦੀ ਪਛਾਣ ਪਿੰਡ ਛਗਾਣਾ ਦੇ ਵਜੋਂ ਹੋਈ ਹੈ। ਇਹ ਦੋਵੇਂ ਹੀ ਬੁਲੇਟ ਤੇ ਕਿਸੇ ਰਿਸ਼ਤੇਦਾਰ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਕੋਦਰ ਜਾ ਰਹੇ ਸਨ। ਇੱਕ ਤੇਜ਼ ਰਫ਼ਤਾਰ ਟਰੱਕ ਚਾਲਕ ਨੇ ਉਹਨਾਂ ਨੂੰ ਪਿੱਛੋਂ ਆ ਕੇ ਕੁਚਲ ਦਿੱਤਾ। ਲੋਕਾਂ ਅਨੁਸਾਰ ਇਹ ਟਰੱਕ ਇੱਕ ਸ਼ੈਲਰ ਮਾਲਕ ਦਾ ਹੈ। ਟਰੱਕ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਹਨ ਦਾ ਦਸਤਾਵੇਜ਼ ਬਰਾਮਦ ਨਹੀਂ ਹੋਇਆ। ਲੋਕਾਂ ਨੇ ਘਟਨਾ ਵਾਲੀ ਥਾਂ ਤੇ ਧਰਨਾ ਪ੍ਰਦਰਸ਼ਨ ਕੀਤਾ। ਟਰੱਕ ਦੇ ਮਾਲਕ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਸ਼ਾਂਤ ਤਾਂ ਕਰਵਾ ਦਿੱਤਾ, ਪਰ ਥਾਣਾ ਮੁੱਲਾਂਪੁਰ ਦੀ ਪੁਲਿਸ ਨੇ ਦੱਸਿਆ ਕਿ ਅਸੀਂ ਡਰਾਈਵਰ ਨੂੰ ਵੀ ਫੜ ਕੇ ਕੇਸ ਦਰਜ ਕਰ ਲਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਬੇਹੱਦ ਹੀ ਮੰਦਭਾਗੀ ਹੈ, ਜਿੱਥੇ ਬੱਚਿਆਂ ਦੇ ਸਿਰ ਦੇ ਉੱਪਰੋਂ ਮਾਪਿਓ ਦਾ ਸਾਇਆ ਚੱਕਿਆ ਗਿਆ। ਜਸਵੀਰ ਸਿੰਘ ਦੇ ਅਨੁਸਾਰ ਦੋਸ਼ੀ ਟਰੱਕ ਡਰਾਈਵਰ ਨੂੰ ਫੜਿਆ ਗਿਆ ਹੈ, ਉਸ ਦਾ ਮੈਡੀਕਲ ਕਰਵਾਇਆ ਗਿਆ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਵਾ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਲੋਕ ਇਸ ਕਰਕੇ ਦੁਖੀ ਸੀ ਕਿ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪਹੁੰਚੇ ਸਨ, ਦੇਰ ਨਾਲ ਪਹੁੰਚੇ ਅਤੇ ਡੂੰਘੀ ਕਾਰਵਾਈ ਦੀ ਮੰਗ ਨੂੰ ਲੈ ਕੇ ਉਹ ਸੜਕ ਤੇ ਪ੍ਰਦਰਸ਼ਨ ਕਰ ਰਹੇ ਨੇ।
ਮੈਂ ਜਦੋਂ ਆਇਆ, ਮੈਂ ਜਦੇ ਗੱਡੀ ਮੰਗਾਈ, ਗੱਡੀ ਮੰਗਾ ਕੇ ਮੈਂ ਕਿਹਾ ਵੀ
ਦੇਖੋ ਪ੍ਰਧਾਨ ਜੀ, ਮੈਂ ਇੱਕ ਬੇਨਤੀ ਕਰਦਾ, ਬਹੁਤ- ਬਹੁਤ ਮਾੜਾ ਕੰਮ ਹੋਇਆ ਹੈ। ਦੋ ਇੱਕ ਪਰਿਵਾਰ ਦੇ ਦੋ ਜੀ ਚਲੇ ਗਏ ਨਾ, ਉਹ ਘਰੋਂ ਪਤਾ ਨਹੀਂ ਕਿਸ ਗੱਲੋਂ ਗਏ, ਕੀ ਕੀ ਗੱਲ ਸੀ। ਜਿਹਦੀ ਦੇਖੋ ਗਲਤੀ ਹੈ, ਅਸੀਂ ਟਰੱਕ ਡਰਾਈਵਰ ਕਾਬੂ ਕੀਤਾ ਹੋਇਆ ਹੈ।
ਦੇਖੋ ਜੀ, ਗੱਡੀ ਦੇ ਕਾਗਜ਼ ਕੋਈ ਨਹੀਂ ਔਰ without ਨੰਬਰ ਪਲੇਟ ਤੋਂ।
ਬਣਦੀ ਕਾਰਵਾਈ ਕਰ ਰਹੇ ਹਾਂ, ਪਰਚਾ ਦੇ ਰਹੇ ਹਾਂ। ਬਿਲਕੁਲ ਬਾਈ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਬਿਲਕੁਲ ਉਹੀ ਗੱਲ ਕਰ ਬਿਲਕੁਲ ਪਰਚਾ ਦੇ ਰਹੇ ਹਾਂ, ਉਹਦਾ ਮੁਲਾਜ਼ਾ ਵੀ ਕਰਾਵਾਂਗੇ, ਠੀਕ ਹੈ? ਪਰਚਾ ਦੇ ਬਿਲਕੁਲ ਬਿਲਕੁਲ ਠੀਕ ਹੈ।
ਜੀ ਮੈਂ ਇਸੇ ਉਹਨੇ ਕਰਾਇਆ ਆਪਣੇ ਕਰਾ ਨੇ ਕਰਾਇਆ ਗੁਰਸੇਵਕ ਇਸੇ।
ਤੇ ਬਣਦੀ ਕਾਰਵਾਈ ਜੋ ਕਰ ਰਹੇ ਆ, ਐਫ I R
ਮੁਲਾਜ਼ਾ ਹਜੇ ਹੋਇਆ ਨਹੀਂ ਜੀ ਹਜੇ ਤੱਕ।
ਗੁਰਸੇਵਕ ਨੇ।
ਦੋ ਘੰਟੇ ਮੁਲਾਜ਼ਾ ਹੋਇਆ ਜੀ ਹਜੇ? ਤੁਹਾਡਾ ਬੰਦਾ ਕਹਿ ਰਿਹਾ ਸੀ ਕਿ ਮੁਲਾਜ਼ਾ ਹੋ ਗਿਆ।
ਉਹ ਤਾਂ ਮੈਂ ਤੁਹਾਨੂੰ ਦੱਸ ਰਿਹਾ।
ਗੱਲ ਤਾਂ ਕਰ ਲੈਣ ਦੋ।
ਉਹ ਤਾਂ ਕਹਿ ਰਿਹਾ ਮੁਲਾਜ਼ਾ ਹੋ ਗਿਆ ਜੀ।
ਬਾਈ ਜੀ, ਮੈਂ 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 ਯਾਰ ਕਿਸੇ ਪਾਸੇ ਹੋਰ ਆਇਆ ਬ੍ਰਦਰ, ਮੈਂ ਟੀਮ ਭੇਜੀ ਹੋਈ ਆ, ਉਹ ਚੱਲ ਰਿਹਾ ਪ੍ਰੋਸੈਸ।
ਕਰਾ ਰਿਹਾ ਐਸੇ ਗੁਰਸੇਵਕ ਸਿੰਘ।
ਮੈਂ ਤੁਹਾਨੂੰ ਜਸਟ ਦੱਸ ਰਿਹਾ ਵੀ ਮੁਲਾਜ਼ਾ ਵੀ ਜਿਹੜੀ ਮੇਰੀ ਪਹਿਲਾਂ ਪ੍ਰਧਾਨ ਜੀ ਨਾਲ ਗੱਲ ਹੋਈ ਸੀ ਵੀ ਕਹਿੰਦੇ ਮੁਲਾਜ਼ਾ ਹੋਣਾ ਚਾਹੀਦਾ।
ਲਿਖਣਗੇ।
ਮੈਂ ਦੱਸ ਦੱਸਦੀ ਗੱਲ ਵੀ ਮੁਲਾਜ਼ਾ ਵੀ ਸਾਰਾ ਕੁਝ ਹੋਊਗਾ, ਬਿਲਕੁਲ ਹੋਊਗਾ, ਠੀਕ ਹੈ। ਐਫ ਆਈ ਆਰ ਹੋਣੀ ਹੋਣੀ, ਤੁਹਾਡਾ ਬਿਆਨ ਲੈ ਕੇ ਐਫ ਆਈ ਆਰ ਹੋਣੀ ਭੇਜ ਕੇ ਥਾਣੇ ਦਰਜ ਕਰਾਵਾਂਗੇ।
ਬਸ
ਬਿਲਕੁਲ ਸਾਰੀ ਕਾਰਵਾਈ।
ਪਹਿਲਾਂ ਜਿੰਨੇ ਸਾਰੀ ਨੇ ਜਿਹੜੀ ਨੇ ਉਹ ਐਫ ਆਰ I ਕੀਤੀ ਸੀ, ਉਹਨਾਂ ਨੇ ਨਾ ਕੰਪਿਊਟਰ ਤੇ ਰੈਟੀ ਕਰਤੀ, ਸਾਫ ਹੀ ਕਰਤੀ। ਸਾਨੂੰ ਪਤਾ ਸਾਡੇ ਨਾਲ ਹੋਇਆ ਹੋਇਆ।
ਤੁਸੀਂ ਬਿਆਨ ਲਿਖਾਓ ਮਾੜਾ ਜਿਹਾ, ਬਿਆਨ ਲਿਖਾਓ ਨਾ ਪਰਿਵਾਰ ਦਾ।
ਸਾਡਾ ਅੱਗੇ ਮੁੰਡਾ ਮਰਿਆ ਵਾ।
ਬੈਂਕਾਂ ਦੇ ਵਿੱਚ ਵੀਡੀਓ ਵੀਡੀਓ ਵੀ ਡਿਲੀਟ ਕਰਾਤੀ ਉਹਦੀ।
ਹਾਂ, ਸਾਰਾ ਕੁਝ ਚੱਕ ਕੇ ਉਹ ਕਰਤਾ।
ਵੀ ਆਇਆ ਮੁੰਡਾ, ਤੁਸੀਂ ਧਾਰਾ ਲਾਓ ਇਹਨਾਂ ਦੇ ਜਿਹੜੀ ਲਾਉਣੀ ਆ ਸਾਨੂੰ।
ਤੁਸੀਂ ਵੀ ਬਿਆਨ ਲਿਖਾਓ ਕਿ ਪਰਿਵਾਰ ਦਾ ਮੈਂਬਰ ਹੈਗਾ ਕੋਈ?
ਬੁਲਾ ਲਓ ਜਿੰਦਰ।
ਜਿੰਦਰ ਵੀਰਾ ਕਿੱਥੇ ਆ? ਜਿੰਦਰ ਨੂੰ ਹਾਕ ਮਾਰੋ।
ਆਪੇ ਹੀ ਆਉਣ ਯਾਰ ਤੋ।
ਆ ਮੈਂ ਕਿਹਾ, ਮੈਂ ਕਿਹਾ ਇੱਥੇ ਤੋਤੇ ਮਾਲਕ ਆਉਣ ਤੇ ਸਤੀਸ਼ ਕੁਮਾਰ ਆਵੇ, ਕਿਹੜਾ ਵਾ?
ਓਏ, ਉਹਨਾਂ ਨੂੰ ਆਪਾਂ ਕੀ ਲੋੜ ਹੈਗਾ, ਡਰਾਈਵਰ ਕੰਮ ਸ਼ੁਰੂ ਕਰ ਲਿਆ।
ਬੋਲਾ ਡਰਾਈਵਰ ਅੱਗੇ ਵੀ ਨਾ ਹੋਇਆ ਜਾਂ ਅੱਗੇ ਨਹੀਂ ਮੁੰਡਾ ਮਰਿਆ
ਰੋਡਾਂ ਤੇ ਰੋਡਾਂ ਤੇ ਆੜਤੀਏ ਬਹਿ ਜਾਂਦੇ ਆ ਜਨਾਬ, ਰੋਡਾਂ ਤੇ ਬੈਠੇ ਜੀ, ਠੀਕ ਆ।
ਉਹਦਾ ਮਰਿਆ ਵਾ।
ਡਰਾਈਵਰ ਦੀ ਸ਼ਰਾਬ ਪੀਤੀ, ਇਹੋ ਜਿਹਾ ਡਰਾਈਵਰ ਰੱਖਿਆ ਕਦੋਂ ਤੁਸੀਂ? ਇੱਕ ਮਿੰਟ, ਤੁਸੀਂ ਆਪਦਾ ਡਰਾਈਵਰ ਰੱਖੋਗੇ, ਕੀ ਕਹਿ ਕੇ ਰੱਖੋਗੇ ਵੀ ਭਾਈ ਸ਼ਰਾਬ ਨਹੀਂ ਪੀਤੀ ਪੀਂਦਾ ਹੋਣਾ ਚਾਹੀਦਾ, ਕੋਈ ਨਸ਼ਾ ਪਤਾ ਨਹੀਂ ਕਰਨਾ ਚਾਹੀਦਾ? ਕੀ ਧੋਤੀ ਵਾਲਿਆਂ ਨੂੰ ਪਤਾ ਨਹੀਂ ਸੀ ਸਾਡਾ ਡਰਾਈਵਰ ਸ਼ਰਾਬ ਪੀਂਦਾ ਯਾਰ?
ਦੇਖੋ ਬਾਈ, ਸਾਰੀ ਗੱਲਾਂ ਕਰਾਂਗੇ ਆਪਾਂ, ਮੈਨੂੰ ਪਹਿਲਾਂ ਬਿਆਨ ਲਿਖਾਓ, ਪਰਚਾ ਦਰਜ ਕਰੀਏ। ਕੋਈ ਆਪਣਾ ਪਰਿਵਾਰ ਦਾ ਮੈਂਬਰ ਕੋਈ ਦਾ ਹੈਗਾ, ਕਰਾਓ ਯਾਰ, ਕਰਾਈਏ।
ਬਾਹਰ ਆ ਕਰੋ।
ਤੁਸੀਂ ਗੱਲਾਂ ਜਿਹੜੀ ਗੱਲ ਕਰਨ ਵਾਲੀ ਆ, ਉਹ ਤਾਂ ਕਰਦੇ ਨਹੀਂ।
ਚਲੋ ਕਰੋ, ਲਿਖਾਓ ਬਸ।
ਲਿਖਾਓ, ਬੁਲਾ ਲਓ ਉਹਨੂੰ, ਬੁਲਾ ਲਓ।
ਖੜ ਜਾ, ਮੈਂ ਲੈ ਕੇ
ਜਿੰਨਾ ਟਾਈਮ ਦੇਖੋ ਜੀ, ਜਿੰਨਾ ਟਾਈਮ ਉਹਦਾ ਮੁਲਾਜ਼ਾ ਨਹੀਂ ਹੋ ਜਾਂਦਾ, ਰਿਪੋਰਟ ਨਹੀਂ ਆਉਂਦੀ, ਰਿਪੋਰਟ ਨਹੀਂ ਪਤਾ ਲੱਗਦਾ ਕਿੰਨੇ ਪਰਸੈਂਟ ਬਸ ਫਿਰ ਉਹਨਾਂ ਟਾਈਮ ਅਸੀਂ ਬੋਡੀਆਂ ਨਹੀਂ ਚੱਕਣੀਆਂ ਜਿੰਨਾ ਟਾਈਮ ਰਿਪੋਰਟ ਨਹੀਂ ਆਉਂਦੀ ਮੁਲਾਜ਼ੇ ਦੀ ਉਹਦੀ।
ਉਹ ਹੋ ਗਿਆ, ਤੁਹਾਨੂੰ ਰਿਪੋਰਟ ਮਿਲ ਜਾਂਦੀ ਹੈ ਮੁਲਾਜ਼ੇ ਦੀ।
ਇੰਨਾ ਤੁਹਾਨੂੰ ਦੱਸ
ਲਿਖਾਓ ਯਾਰ, ਦੇਖੋ ਸਮਝਦਾ ਬੜਾ ਮਾੜਾ ਕੰਮ ਹੋਇਆ, ਬਿਆਨ ਤਾਂ ਲਿਖਾਓ ਨਾ ਘੱਟੋ ਘੱਟ ਵੀ ਆ ਕੇ।
ਯਾਰ, ਬਿਆਨ ਤਾਂ ਲਿਖਾਓ,
ਬਿਆਨ ਲਿਖਾ ਰਹੇ
ਪਬਲਿਕ ਦੇ ਨੇ ਜੀ, ਕੱਲ ਨੂੰ ਕੱਲ ਨੂੰ ਪਬਲਿਕ ਮੁੱਕਰ ਕੇ ਕੋਰਟ ਜਾ ਕੇ ਫਿਰ ਫਿਰ ਮਾਲਕ ਮੁੱਕਰ ਗਿਆ, ਉਹਨਾਂ ਨਾਲ ਇਨਸਾਫ ਨਾ ਹੋਇਆ। ਜੇ ਮਾਲਕ ਮੁੱਕਰ ਗਏ ਉਹਨਾਂ ਨਾਲ ਪਰਿਵਾਰ ਦੇ ਮੈਂਬਰ ਦੇਖੋ।
ਜੇ ਮਾਲਕ ਮੁੱਕਰ ਜੇ ਫਿਰ?
ਮਾਲਕ ਦੀ ਬਾਈ ਗੱਲ ਨਹੀਂ ਕਰਦਾ ਮੈਂ, ਪਰ- ਪਰਿਵਾਰ ਦੀ ਗੱਲ ਕਰਦਾ। ਜਿਹੜਾ ਬਿਆਨ ਹੋਊਗਾ, ਪਰਚਾ ਹੋਊਗਾ।
ਗੱਲ ਠੀਕ ਆ, ਜੇ ਗੱਡੀ ਵਾਲਾ ਮਾਲਕ ਹੀ ਮੁੱਕਰ ਜੇ?
ਕੀ ਮੁੱਕਰ ਗਿਆ ਜੀ ਉਹ?
ਵੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਹੀ ਨਹੀਂ।
ਤੁਸੀਂ ਉਹਨਾਂ ਨੂੰ ਮਾਲਕਾਂ ਨੂੰ ਬੁਲਾ ਲਓ।
ਉਹ ਯਾਰ ਬੁਲਾਉਣ ਨੂੰ ਡਰ ਲੱਗਦਾ।
ਮਾਲਕਾਂ ਨੂੰ ਬੁਲਾ।
ਮਾਲਕਾਂ ਨੂੰ ਬੁਲਾਓ, ਉਹਨਾਂ ਨੂੰ ਡਰ ਲੱਗਦਾ।
ਉਹ ਬਾਈ ਜੀ, ਗੱਲ ਏਦਾਂ
ਸਹੀ ਮੈਨੇ ਜੇ ਤੁਹਾਡੀ ਸ਼ਾਪ ਤੁਸੀਂ ਉਹਨਾਂ ਨੂੰ ਬੁਲਾ ਲਓ ਮਾਲਕ।
ਬਾਈ ਜੀ, ਬੁਲਾ ਕੇ ਪਹਿਲਾਂ ਜਿਹੜੇ ਯਾਰ ਪਹਿਲਾਂ ਕਾਰਵਾਈ ਤਾਂ ਸਾਡਾ ਸਾਡਾ ਪਹਿਲਾਂ ਕੰਮ ਹੈ ਐਫ I R ਦਰਜ ਕਰਨਾ ਸੀ।
ਉਹ ਆ ਗਈ ਭਰਾ ਵਾ ਵੱਡਾ।
ਦੇਖੋ ਜਿੰਨਾ ਇੱਕ ਮਿੰਟ ਚੁੱਪ ਕਰ ਜਾਓ, ਬੋਲਿਓ ਨਾ ਕੋਈ ਵੀ।
ਪਾਓ ਜਿਹੜੇ ਬਿਆਨ ਲਿਖਾਉਣੇ ਅੱਗੇ। ਇੱਕ ਤਾਂ ਊਂ ਘਬਰਾਇਆ।
ਬੋਲਿਓ ਨਾ ਕੋਈ ਵੀ।
ਠੀਕ ਆ।
ਇਹਨਾਂ ਨਾਲ ਇਹਨਾਂ ਦੇ ਪਿੰਡ ਦਾ
ਭਰਾ ਵਾ ਵੀ ਤਾਂ
ਆ ਤੂੰ ਏਕਾ ਕਰ ਬਾਰੇ ਬਾਰੇ।
ਦੁਖਦਾਈ ਤੇ ਮੰਦਭਾਗੀ ਘਟਨਾ ਸਿੱਧਵਾਂ ਬੇਟ ਲੁਧਿਆਣਾ ਰੋਡ ਤੇ ਪਿੰਡ ਭੱਠਾ ਧੂਆ ਲਾਗੇ ਵਾਪਰੀ ਆ, ਜਿੱਥੇ ਪਿੰਡ ਚੰਗਣ ਦੇ ਰਹਿਣ ਵਾਲੇ ਮੀਆਂ ਬੀਬੀ
ਪ੍ਰਤੀਕ ਸਿੰਘ
ਮੌਤ ਦੇ ਕਲਾਵੇ ਚਲੇ ਗਏ। ਉਹ ਮੌਤ ਦਾ ਕਲਾਵਾ ਆਹਾ ਖੂਨੀ ਗੱਡੀ ਜਿਹੜੀ ਮੇਰੇ ਮਗਰ ਕੈਮਰਾ ਮੈਨੂੰ ਕਹੂੰਗਾ ਦਿਖਾਓ, ਇਸ ਗੱਡੀ ਨੂੰ ਸੂਰਤ ਸਿੰਘ ਨਾਮ ਦਾ ਕੋਈ ਵਿਅਕਤੀ ਪਿੰਡ ਪੜੈਣ ਦਾ ਚਲਾ ਰਿਹਾ ਸੀ, ਜਿਹੜਾ ਕਿ ਸ਼ਰਾਬ ਦੇ ਨਸ਼ੇ 'ਚ ਧੁੱਤ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਥੋਂ ਦੇ ਲੋਕ ਕਹਿ ਰਹੇ ਆ ਜਿਨ੍ਹਾਂ ਨੇ ਉਹਨਾਂ ਨੂੰ ਉਸ ਨੂੰ ਫੜਿਆ ਅਤੇ ਪੁਲਿਸ ਨੇ ਉਸ ਦਾ ਮੁਲਾਜ਼ਾ ਕੀਤਾ। ਪੁਲਿਸ ਨੇ ਤਸਦੀਕ ਕੀਤਾ, ਦਾ- ਥਾਣਾ ਦਾਖਾ ਦੇ ਪੁਲਿਸ ਨੇ, ਕਿ ਉਹ ਨਸ਼ੇ ਦੇ ਵਿੱਚ ਪੂਰਾ ਧੁੱਤ ਸੀਗਾ। ਉਸ ਇਨਸਾਨ ਨੇ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਛੋਟੇ ਛੋਟੇ ਬੱਚੇ ਆ, ਚਾਰ ਕੁ ਸਾਲ ਦਾ ਬੇਟਾ ਏ, ਪੌਣੇ ਦੋ ਸਾਲਾਂ ਦੀ ਲੜਕੀ ਆ, ਜਿਹੜੇ ਮਾਂ ਪਿਓ ਤੋਂ ਅੱਜ ਵਾਂਝੇ ਹੋ ਗਏ। ਬੜੀ ਦੇਖੋ ਦੁਖਦਾਈ ਘਟਨਾ। ਇਹ ਜਿਹੜੀ ਗੱਡੀ ਆ, ਇਹ ਇੱਥੋਂ ਲੋਕ ਦੱਸ ਰਹੇ ਆ ਕਿ ਮੁੱਲਾਪੁਰ ਸ਼ਹਿਰ ਨਾਲ ਸੰਬੰਧਿਤ ਨਾਮਵਰ ਆੜ੍ਹਤੀਏ, ਜਿਹੜੇ ਕਿ ਧੋਤੀ ਵਾਲੇ ਵੱਜਦੇ ਆ, ਕ੍ਰਿਸ਼ਨ ਕੁਮਾਰ ਧੋਤੀ ਵਾਲੇ, ਸੁਰਿੰਦਰ ਕੁਮਾਰ ਧੋਤੀ ਵਾਲੇ, ਉਹਨਾਂ ਦੀ ਇਹ ਗੱਡੀ ਆ, ਉਹਨਾਂ ਦੇ ਫਰਮ ਦੀ ਗੱਡੀ ਆ, ਰਾਈਸ ਅ, ਪ੍ਰਕਾਸ਼ ਰਾਈਸ ਮਿਲਜ ਪੀ ਆਰ ਲਿਖਿਆ ਗੱਡੀ ਨੰਬਰ। ਇਹ ਉਹਨਾਂ ਦੀ ਗੱਡੀ ਦੱਸ ਰਹੇ, ਪਿੰਡ ਵਾਲੇ ਦੱਸ ਰਹੇ ਆ, ਇੱਥੋਂ ਦੇ ਚਸ਼ਮਦੀਦ ਗਵਾਹ ਦੱਸ ਰਹੇ ਆ ਕਿ ਉਹ ਇਨਸਾਨ ਨੂੰ ਮਸਾਂ ਨਸ਼ੇ ਦੀ ਹਾਲਤ 'ਚ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਜੇ ਇਸ ਵਾਪਰੇ ਹਾਦਸੇ ਨੂੰ ਲੈ ਕੇ ਕੀ ਕਹਿਣਾ ਹੈ। ਲੈ ਹੁਣ ਤੂੰ ਬਤਾ ਦੇ। ਓਕੇ, ਸੜਕ ਕਿਹੜੀ ਸੀਗੀ, ਕਿੱਥੋਂ ਦਾ ਰੋਡ ਹੈ ਜੀ ਇਹ?
ਇਹ ਆਪਣਾ ਹੀ ਅ, ਸ- ਹੰਬੜਾ ਤੋਂ, ਲੁਧਿਆਣਾ ਤੋਂ ਸਿੱਧਵਾਂ ਬੇਟ ਰੋਡ ਆ ਜਿਹੜਾ, ਇਹ ਜੋ ਆਪਾਂ ਹੁਣ ਇੱਥੇ ਖੜੇ ਆ, ਇਹ ਜੰਮੂ ਕਟਰਾ ਨੈਸ਼ਨਲ ਹਾਈਵੇ ਜੋ ਜਾ ਰਿਹਾ ਵਾ, ਇਹ ਭੱਠਾ ਧੂਏ ਦੇ ਨਜ਼ਦੀਕ ਹੀ ਉੱਥੇ ਇਹ ਘਟਨਾ ਵਾਪਰੀ ਹੈ।
ਇਹ ਡਰਾਈਵਰ ਦਾ ਨਾਮ ਕਿ ਜਿਹੜਾ ਗੱਡੀ ਚਲਾ ਰਿਹਾ ਸੀ ਮਨ
ਇਹ ਡਰਾਈਵਰ ਦਾ ਨਾਮ ਸੂਰਤ ਸਿੰਘ ਅ, ਵਾਸੀ ਪਿੰਡ ਪੜੈਣ ਹੈ ਜੀ।
ਅੱਛਾ, ਤੇ ਬੱਚੇ ਕਿੱਡੇ ਕਿੱਡੇ ਕੁ ਜਿਹੜੇ ਇਹਨਾਂ ਦੇ ਮੀਆਂ ਬੀਬੀ ਦੇ ਚੱਲੇ ਜਿੰਦੇ ਚੱਲ ਗਏ?
ਇੱਕ ਬੱਚਾ ਚਾਰ ਤੋਂ ਪੰਜ ਸਾਲ ਦਾ ਬੇਟਾ ਇਹਨਾਂ ਦਾ ਤੇ ਇੱਕ ਬੇਟੀ ਹੈ ਜੋ ਕਿ ਸਾਲ ਕੁ ਦੀ ਹੋਊਗੀ ਮਸਾਂ ਹੀ।
ਇਹ ਮੁੰਡੇ ਦਾ ਡੈਡੀ ਹੈਗਾ ਜੀ ਇਹ?
ਨਹੀਂ ਜੀ, ਉਹ ਮੁੰਡੇ ਦੇ ਡੈਡੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ ਅੱਜ ਤੋਂ ਤਕਰੀਬਨ ਦਸ ਤੋਂ ਬਾਰਾਂ ਸਾਲ ਪਹਿਲਾਂ।
ਬੜਾ ਮੰਦਭਾਗੀ ਘਟਨਾ ਜੀ। ਤੇ ਕੋਈ ਕੋਈ ਕਾਰਵਾਈ ਕੀ ਕਰ ਰਹੀ ਹੈ ਪੁਲਿਸ ਜੀ ਇਸ ਟਾਈਮ?
ਬਹੁਤ- ਬਹੁਤ ਹੀ ਦੁਖਦਾਈ। ਇਸ ਟਾਈਮ ਜੀ ਪੁਲਿਸ ਇਹ ਕਹਿ ਰਹੀ ਆ ਕਿ ਤੁਸੀਂ ਇੱਥੋਂ ਡੈੱਡ ਬੋਡੀ ਨੂੰ ਚੱਕੋ ਤੇ ਅਸੀਂ ਆਪਣੀ ਜੋ ਕਾਗਜ਼ੀ ਕਾਰਵਾਈ ਹੋਊਗੀ ਉਹ ਉਲੀਕ ਰਹੇ ਆ। ਉਹਨਾਂ ਦੇ ਬਿਆਨ ਉਸਦੇ ਭਰਾ ਦੇ ਤੇ ਹੋਰ ਪਿੰਡ ਵਾਸੀਆਂ ਦੇ ਬਿਆਨ ਲਏ ਗਏ ਨੇ ਤੇ ਹੁਣ ਦੇਖਦੇ ਆ ਬਾਕੀ ਕੀ ਪੁਲਿਸ ਕਾਰਵਾਈ ਕਰ ਰਹੀ ਆ। ਪਰ ਜੋ ਇਹ ਪ੍ਰਕਾਸ਼ ਰਾਈਸ ਮਿਲ ਦੇ ਮਾਲਕ ਹੈਗੇ ਆ, ਉਹ ਤਾਂ ਹਜੇ ਤੱਕ ਇੱਥੇ ਉਹਨਾਂ ਨੂੰ ਪਤਾ ਹੀ ਨਹੀਂ ਹੈ, ਪਹੁੰਚ ਹੀ ਨਹੀਂ ਰਹੇ ਹੈਗੇ ਉਹ ਇੱਥੇ।
ਠੀਕ ਹੈ ਜੀ।
ਸਰਕਾਰੀ ਨੰਬਰ ਪਲੇਟਾਂ ਨੇ, ਉਹ ਨਹੀਂ ਗਿਆ, ਆਮ ਨੰਬਰ ਪਲੇਟਾਂ ਲਾਈਆਂ ਮੈਂ ਗੱਡੀ ਨੂੰ, ਵਿਦਆਊਟ ਕਾਗਜ਼, ਵਿਦਆਊਟ ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਉਹਦੇ ਕੋਲੇ ਹੈ ਨਹੀਂ ਸੀਗਾ ਡਰਾਈਵਰ ਕੋਲੇ।
ਉਹ ਨਹੀਂ
ਉਹਦੇ ਕੋਲੋਂ ਸਿਰਫ ਆਧਾਰ ਕਾਰਡ ਮਿਲਿਆ, ਲਾਇਸੈਂਸ ਵੀ ਨਹੀਂ ਮਿਲਿਆ ਉਹਦੇ ਕੋਲੋਂ।
ਇਹ ਕਿਸੇ ਫ- ਅ, ਫ-
ਤੇ ਬਿਲਕੁਲ ਅਣਗਹਿਲੀ ਨਾਲ ਉਹਨੇ ਗੱਡੀ ਜੋ ਇਹ ਦੋਨਾਂ ਜੀਆਂ ਦੇ ਉੱਤੇ ਚੜ੍ਹਾਈ ਆ, ਔਰ ਇਹ ਚੀਜ਼ ਦੀ ਅਸੀਂ ਸਾਡੀ ਜਥੇਬੰਦੀ ਪ੍ਰਯੋਗ ਨਿੰਦਾ ਕਰਦੀ ਆ, ਔਰ ਜੋ ਵੀ ਇਹਦੇ ਹੱਕ 'ਚ ਇਹਨੂੰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਡਰਾਈਵਰ ਮਾਲਕ ਆ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਹੋਣੀ ਚਾਹੀਦੀ।
ਠੀਕ। ਸਰਪੰਚ, ਕੀ ਘਟਨਾ ਜਿਹੜੀ ਵਾਪਰੀ ਜੀ ਆਪਣੇ ਜੀ ਦੇ?
ਜਿਹੜੇ ਸਾਡੀ ਬੇਟੀ ਸੀਗੀ, ਸਾਡੇ ਵੀਰ ਦੀ ਕੁੜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਚੰਗਲਾ ਪਿੰਡ ਵਿਆਹੀ ਸੀਗੀ, ਉਹਦਾ ਨਾਲ ਘਰ ਵਾਲਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ ਗੱਡੀ ਦੇ ਨਾਲ।
ਤੇ ਗੱਡੀ ਵਾਲੇ ਦੇ ਕਾਗਜ਼ ਪੂਰੇ ਸੀਗੇ ਡਰਾਈਵਰ ਦੇ ਜੀ?
ਗੱਡੀ ਕਬਾੜ ਗੱਡੀ ਆ ਜੀ, ਜਿਵੇਂ ਸਾਨੂੰ ਪਤਾ ਲੱਗਿਆ ਵੀ ਸੱਤਰ ਪਝੱਤਰ ਮਾਡਲ ਗੱਡੀ ਆ, ਤੇ ਮੂਹਰੇ ਨੰਬਰ ਪਲੇਟ ਉਹਦੇ ਹੋਰ ਰੰਗ ਦੀ ਆ, ਪਿੱਛੇ ਹੋਰ ਰੰਗ ਦੀ ਆ, ਅਨਫਿੱਟ ਗੱਡੀ ਆ। ਜਿਹੜਾ ਉਹ ਤੇ ਡਰਾਈਵਰ ਚਲਾ ਰਿਹਾ ਸੀ, ਉਹ ਵੀ ਬੁੜਾ ਡਰਾਈਵਰ ਸੀਗਾ, ਚਿੱਟੀ ਦਾੜੀ ਸੀ, ਦਾਰੂ ਪੀਤੀ ਸੀ, ਰੱਜਿਆ ਹੋਇਆ ਸੀ ਦਾਰੂ ਦੇ ਨਾਲ, ਲਾਇਸੈਂਸ ਉਹਦੇ ਕੋਲ ਹੈ ਨਹੀਂ ਸੀ, ਗੱਡੀ ਦੇ ਨਾਲ ਕੋਈ ਪੇਪਰ ਨਹੀਂ ਅਸੀਂ ਦੇਖਿਆ, ਚੈੱਕ ਕੀਤਾ ਆਨਲਾਈਨ, ਤੇ ਗੱਡੀ ਵੀ ਅਨਫਿਟਨੈਸ ਆ। ਗਲਤੀ ਮਾਲਕ ਦੀ ਆ ਜੀ, ਜਿੰਨੀ ਸਮਝਦੇ ਡਰਾਈਵਰ ਤੋਂ ਵੱਧ ਗਲਤੀ ਮਾਲਕ ਦੀ ਆ, ਜਿਹੜੇ ਇਹੋ ਜਿਹੇ ਡਰਾਈਵਰਾਂ ਨੂੰ ਰੱਖਦੇ।
ਕਿ ਮਾਲਕ ਤੇ ਵੀ ਕਾਰਵਾਈ ਕਰਾਉਂਗੇ ਤੁਸੀਂ?
ਅਸੀਂ ਬਿਲਕੁਲ ਮੰਗ ਕਰਾਂਗੇ ਜੀ ਮਾਲਕਾਂ ਤੇ, ਇੱਕ ਨਹੀਂ ਇਹੋ ਜਿਹੇ ਜਿੰਨੇ ਵੀ ਕੋਈ ਮਾਲਕ ਆ, ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਪੇਸ਼ ਹੋਣਾ ਚਾਹੀਦਾ, ਇਹੋ ਜਿਹੇ ਡਰਾਈਵਰਾਂ ਨੂੰ ਗੱਡੀਆਂ ਤੋਂ ਲਹਾਉਣਾ ਚਾਹੀਦਾ। ਅੱਗੇ ਵਾਸਤੇ ਕੋਈ ਇਹੋ ਜਿਹੀ ਦੁਰਘਟਨਾ ਜਿਹੜੀ ਨਾ ਹੋਵੇ। ਜੇ ਉਹ ਪਹਿਲਾਂ ਦੇਖ ਕੇ ਚੰਗਾ ਡਰਾਈਵਰ ਰੱਖਦਾ, ਮਾੜੇ ਡਰਾਈਵਰ ਨੂੰ, ਸ਼ਰਾਬੀ ਨੂੰ ਨਾ ਰੱਖਦਾ, ਤਾਂ ਭਾਣਾ ਸ਼ਾਇਦ ਨਾ ਵੀ।
ਹਾਂ, ਮਤਲਬ ਪੋਸਟਮਾਰਟਮ ਲਾਸ਼ਾਂ ਲੈ ਜਾ ਰਹੇ ਕਿ ਜੀ ਨਹੀਂ?
ਹਾਂ, ਐਫ ਆਈ ਆਰ ਦਰਜ ਹੋ ਚੁੱਕੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ, ਇਹ ਕਿਸ ਤਰ੍ਹਾਂ ਘਟਨਾ ਵਾਪਰੀ ਵੀਰੇ ਅੱਜ ਵਾਲੀ ਜੀ?
ਇਹ ਅੱਜ ਜੀ ਬੜੀ ਦੁਖਦਾਈ ਘਟਨਾ ਵਾਪਰੀ ਹੈ। ਅੱਜ ਸਾਡੇ ਸਾਰੇ ਪਿੰਡ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਜੋ ਕਿ ਬਣ ਚੁੱਕਿਆ ਹੈ, ਕਿਉਂਕਿ ਇਹ ਜੋ ਪ੍ਰਦੀਪ ਸਿੰਘ ਪੁੱਤਰ ਸਵਰਗਵਾਸੀ ਸੋਹਣ ਸਿੰਘ ਅਤੇ ਇਹਨਾਂ ਦੀ ਪਤਨੀ ਮਨਦੀਪ ਕੌਰ, ਜੋ ਕਿ ਅੱਜ ਆਪਣੇ ਭਰਾ ਭਰਜਾਈ ਆਪਣੇ ਪੂਰੇ ਪਰਿਵਾਰ ਦੇ ਨਾਲ, ਇਹ ਪ੍ਰਦੀਪ ਸਿੰਘ ਆਪਣੇ ਇੱਥੋਂ ਮੋਟਰਸਾਈਕਲ ਤੇ, ਆਪਣੇ ਬੁਲਟ ਮੋਟਰਸਾਈਕਲ ਤੇ, ਤੇ ਇਹਨਾਂ ਦੇ ਭਰਾ ਭਰਜਾਈ ਜੋ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਬੱਚਿਆਂ ਨੂੰ ਨਾਲ ਲੈ ਕੇ ਨਕੋਦਰ ਲਾਲ ਬਾਦਸ਼ਾਹੀ ਦੇ ਮੁਰਾਦ ਸ਼ਾਹੀ ਦੇ ਮੱਥਾ ਟੇਕਣ ਜਾ ਰਹੇ ਸੀਗੇ, ਪਰ ਅਚਾਨਕ ਹੀ ਇਹਨਾਂ ਨੂੰ ਮੂਹਰੇ ਆਹ ਪ੍ਰਕਾਸ਼ ਰਾਈਸ ਮਿਲ ਜੋ ਕਿ ਮੁੱਲਾਪੁਰ ਦੀ ਫਰਮ ਹੈਗੀ ਹੈ ਕ੍ਰਿਸ਼ਨ ਕੁਮਾਰ ਧੋਤੀ ਵਾਲਾ ਜੀ, ਉਹਨਾਂ ਦੀ ਇੱਥੋਂ ਸ਼ੈਲਰ ਦੀ ਗੱਡੀ ਹੈ, ਤੇ ਇਹ ਕਹਿੰਦੇ ਡਰਾਈਵਰ ਪੂਰਾ ਨਸ਼ੇ ਦੇ ਵਿੱਚ ਧੁੱਤ ਸੀਗਾ। ਕਹਿੰਦੇ ਜਿਵੇਂ ਸੱਪ ਮੇਲ ਦਾ ਆਉਂਦਾ ਹੁੰਦਾ ਵਾ, ਉਸ ਤਰ੍ਹਾਂ ਕਹਿੰਦੇ ਵੀ ਗੱਡੀ ਨੂੰ ਸੱਜੇ ਤੋਂ ਖੱਬੇ ਵੀ ਇਹ ਲਿਜਾ ਰਿਹਾ ਸੀ, ਤੇ ਇੰਨਾ ਕੁ ਨਸ਼ੇ ਦੇ ਵਿੱਚ ਧੁੱਤ ਸੀ ਕਿ ਕਹਿੰਦੇ ਇਹਨਾਂ ਨੇ ਉਹਨਾਂ ਨੂੰ ਦੇਖ ਕੇ ਫਿਰ ਵੀ ਗੱਡੀ ਆਪਣਾ ਮੋਟਰਸਾਈਕਲ ਕੱਚੀ ਪਟੜੀ ਤੇ ਉਤਾਰ ਲਿਆ, ਤੇ ਕੱਚੀ ਪਟੜੀ ਤੋਂ ਉਤਾਰਨ ਦੇ ਬਾਵਜੂਦ ਵੀ ਉਹ ਇੰਨਾ ਕੁ ਨਸ਼ੇ ਦੇ ਵਿੱਚ ਧੁੱਤ ਸੀ, ਉਹਨਾਂ ਨੂੰ ਉਸ ਨੂੰ ਪਤਾ ਹੀ ਨਹੀਂ ਲੱਗਿਆ, ਤੇ ਸਿੱਧੀ ਗੱਡੀ ਇਹ ਪ੍ਰਕਾਸ਼ ਰਾਈਸ ਮਿਲ ਜੋ ਕਿ ਗੱਡੀ ਆ ਉਹਨਾਂ ਦੀ, ਤੇ ਉਹ ਸਿੱਧੀ ਉਹਨਾਂ ਦੇ ਉੱਪਰ ਚੜ੍ਹਾ ਦਿੱਤੀ, ਜੋ ਕਿ ਉਹ ਜ਼ਖਮਾਂ ਦੀ ਤਾਪ ਨੂੰ ਨਾ ਸਹਾਰਦੇ ਹੋਏ ਮੌਕੇ ਤੇ ਦੋਹਾਂ ਮੀਆਂ ਬੀਵੀ ਨੇ ਦਮ ਤੋੜ ਦਿੱਤਾ, ਤੇ ਬਹੁਤ ਹੀ ਦੁਖਦਾਈ ਘਟਨਾ।
ਫਿਰ ਇੱਥੇ ਫਿਰ ਦੋ ਘੰਟੇ ਹੋ ਗਏ, ਫਿਰ ਬੋਡੀਆਂ ਤਿੰਨ ਘੰਟੇ ਹੋ ਗਏ ਸਾਨੂੰ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਸਾਰਾ ਬਕਾਊ ਮਾਲ ਹੈ, ਬਕਾਊ। ਇੱਥੇ ਹੁਣ ਵੀਰੇ ਮਾਲ- ਮਾਲਕ ਇੱਥੇ ਆਉਣ, ਅਸੀਂ ਅਸੀਂ ਉਹਨਾਂ ਟਾਈਮ ਚੱਕਣੀਆਂ ਨਹੀਂ।
ਲਿਖਦੇ ਬਿਆਨ ਤਾਂ ਲਿਖਾਓ, ਬਿਆਨ ਤਾਂ ਕੋਈ ਲਿਖਾਉਂਦਾ ਨਹੀਂ।
ਉਹ ਪਹਿਲਾਂ ਇੱਥੇ ਆਉਣ, ਮਾਲਕ ਆਵੇ, ਇੱਥੇ ਆਉਣ ਯਾਰ, ਮਾਲਕ ਆਵੇ, ਮਾਲਕ ਆਵੇ ਵੀਰੇ, ਉਹ ਗੱਡੀ ਦਾ ਮਾਲਕ ਇੱਥੇ ਆਵੇ।
ਜਿਹੜੇ ਡਰਾਈਵਰ ਨੂੰ ਧੱਕੇ ਨਾਲ ਭੇਜਿਆ ਵੀ ਤੂੰ
ਮਾਲਕ ਇੱਥੇ। ਤੁਸੀਂ ਪਹਿਲਾਂ ਸਭ ਤੋਂ ਪਹਿਲਾਂ।